ਅੱਜ ਇੱਕ ਇੱਕ ਤਰਫਾ ਜਿੱਤ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਸਾਡੇ ਅਲਾਇੰਸਸ ਨੂੰ ਮਿਲੀ ਹੈ। ਵਿਕਟਰੀ ਮਾਰਚ ਹੈ ਜਿਹੜਾ ਉਹ ਕਾਰਪੋਰੇਸ਼ਨਾਂ ਦਾ ਅੱਜ ਇੱਥੇ ਫਗਵਾੜਾ ਦੇ ਵਿੱਚ ਪੂਰਨ ਹੋਇਆ ਹੈ।
ਜਿਹੜਾ ਇੱਕ ਪ੍ਰੈਜ਼ਾਈਡਿੰਗ ਅਫਸਰ ਖੜਾਇਆ ਰਵੀ ਕੁਮਾਰ, ਉਹਨੇ ਦੋ ਦੋ ਹੱਥ ਖੜੇ ਕਰਾਏ ਉਧਰ। ਜਸਟਿਸ ਨੂੰ ਵੀ ਕਿਹਾ ਸੀ ਔਰ ਉਹਨਾਂ ਨੇ 24 ਹੋਣ ਦੇ ਨਾਲ ਬਾਅਦ ਵੀ ਉਹਨੇ ਅਨਾਉਂਸਮੈਂਟ ਉਹਦੀ ਕਰ ਦਿੱਤੀ।
ਅਸੀਂ ਉਹਨੇ ਸਾਹਮਣੇ 26 ਹੱਥ ਜਿਹੜੇ ਖੜੇ ਕਾਊਂਟਰ ਨੂੰ ਕਰਵਾ ਦਿੱਤੇ, 26 ਟੋਟਲ, ਠੀਕ ਹੈ, ਠੀਕ ਹੈ। ਤੇ 26 ਸਾਡੇ ਸੀਗੇ, ਉਹਨੇ ਮੰਨਿਆ ਵੀ ਹਾਂ 26 ਆ, ਤਾਂ ਫਿਰ ਉਹਨੇ 24 ਸੀਗੇ। ਹੁਣ ਜਲਦੀ ਇੰਨੀ ਮੇਅਰ ਬਣਾਉਣ ਦੀ ਸੀਗੀ, ਨਾ ਤਾਂ ਸੀਨੀਅਰ ਡਿਪਟੀ ਮੇਅਰ ਬਣਾਇਆ, ਨਾ ਡਿਪਟੀ ਮੇਅਰ ਬਣਾਇਆ, ਉਹ ਇਲੈਕਸ਼ਨ ਦਾ ਹਿੱਸਾ ਕਿੱਥੇ ਚਲਾ ਗਿਆ?
ਫਗਵਾੜਾ ਵਿਖੇ ਨਗਰ ਨਿਗਮ ਦੇ ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਨੂੰ ਲੈ ਕੇ ਸਰਕਾਰੀ ਆਡੀਟੋਰੀਅਮ ਫਗਵਾੜਾ ਵਿਖੇ ਹੋਈ ਚੋਣ ਵਿੱਚ ਆਖਿਰਕਾਰ ਆਪ ਪਾਰਟੀ ਆਪਣਾ ਮੇਅਰ ਬਣਾਉਣ ਵਿੱਚ ਕਾਮਯਾਬ ਹੋ ਹੀ ਗਈ। ਇੱਥੇ ਦੱਸ ਦਈਏ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਵਿੱਚ ਇਹ ਮੁੱਖ ਮੁਕਾਬਲਾ ਸੀ, ਜਿਸ ਵਿੱਚ ਆਖਿਰਕਾਰ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਨਾਲ ਸਫਲ ਰਹੀ ਤੇ ਇਸ ਚੋਣ ਵਿੱਚ ਬਹੁਮਤ ਹਾਸਲ ਕਰਦਿਆਂ ਰਾਮਪਾਲ ਉੱਪਲ ਮੇਅਰ ਚੁਣੇ ਗਏ, ਜਦਕਿ ਸੀਨੀਅਰ ਡਿਪਟੀ ਮੇਅਰ ਤੇਜਪਾਲ ਬਸਰਾ ਅਤੇ ਡਿਪਟੀ ਮੇਅਰ ਵਿੱਕੀ ਸੂਦ ਬਣੇ। ਸ਼ਾਮ 4 ਵਜੇ ਸਰਕਾਰੀ ਆਡੀਟੋਰੀਅਮ ਫਗਵਾੜਾ ਵਿਖੇ ਸਖਤ ਸੁਰੱਖਿਆ ਪ੍ਰਬੰਧਾਂ ਹੇਠ 50 ਕੌਂਸਲਰਾਂ ਦੀ ਚੋਣ ਹੋਈ, ਜਿਨ੍ਹਾਂ ਵਿੱਚੋਂ ਕਾਂਗਰਸ ਪਾਰਟੀ ਦੀ ਕੌਂਸਲਰ ਗੁਰਪ੍ਰੀਤ ਕੌਰ ਜੰਡੂ ਗੈਰ ਹਾਜ਼ਰ ਰਹੇ, ਜਿਸ ਦੇ ਚੱਲਦਿਆਂ 49 ਕੌਂਸਲਰਾਂ ਅਤੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਖੁਦ ਹੀ ਆਪਣੀ ਵੋਟ ਦਾ ਇਸਤੇਮਾਲ ਕੀਤਾ, ਜਿਸ ਤੋਂ ਬਾਅਦ 26 ਵੋਟਾਂ ਆਪ ਨੂੰ ਅਤੇ 24 ਵੋਟਾਂ ਕਾਂਗਰਸ ਦੇ ਹੱਕ ਵਿੱਚ ਭੁਗਤੀਆਂ। ਇੱਥੇ ਦੱਸ ਦਈਏ ਕਿ ਇਹ ਸਾਰੀ ਚੋਣ ਪ੍ਰਕਿਰਿਆ ਮਾਨਯੋਗ ਹਾਈ ਕੋਰਟ ਦੇ ਰਿਟਾਇਰਡ ਜੱਜ ਹਰਬੰਸ ਲਾਲ ਦੀ ਦੇਖਰੇਖ ਹੇਠ ਹੋਈ। ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਚੋਣ ਪੂਰੀ ਹੋਣ ਤੋਂ ਬਾਅਦ ਜਿੱਦਾਂ ਹੀ ਮੇਅਰ ਬਣੇ ਰਾਮਪਾਲ ਉੱਪਲ, ਸੀਨੀਅਰ ਡਿਪਟੀ ਮੇਅਰ ਤੇਜਪਾਲ ਬਸਰਾ ਤੇ ਡਿਪਟੀ ਮੇਅਰ ਵਿੱਕੀ ਸੂਦ ਬਾਹਰ ਨਿਕਲੇ ਤਾਂ ਆਮ ਆਦਮੀ ਪਾਰਟੀ ਜਿੰਦਾਬਾਦ ਦੇ ਨਾਅਰੇ ਲੱਗਣੇ ਸ਼ੁਰੂ ਹੋ ਗਏ। ਇਸ ਮੌਕੇ ਮੇਅਰ ਬਣੇ ਰਾਮਪਾਲ ਉੱਪਲ ਅਤੇ ਡਿਪਟੀ ਮੇਅਰ ਵਿੱਕੀ ਸੂਦ ਨੇ ਜਿੱਥੇ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਕਿਹਾ ਕਿ ਉਹਨਾਂ ਦਾ ਮੁੱਖ ਮਕਸਦ ਫਗਵਾੜਾ ਦਾ ਸਰਬਪੱਖੀ ਵਿਕਾਸ ਕਰਨਾ ਹੈ।
ਮੈਂ ਆਮ ਆਦਮੀ ਪਾਰਟੀ ਦੇ ਸਾਡੇ ਨਾਲ ਪ੍ਰਧਾਨ ਜੀ ਖੜੇ ਆ, ਸ਼੍ਰੀ ਅਮਨ ਅਰੋੜਾ ਜੀ, ਜਿਨ੍ਹਾਂ ਦੀ ਬਦੌਲਤ ਇਹ ਸਾਰਾ ਜੋ ਆ ਫਗਵਾੜੇ ਦੇ ਵਿੱਚ ਮੇਅਰ ਆਮ ਆਦਮੀ ਪਾਰਟੀ ਦਾ ਜੋ ਬਣਿਆ ਵਾ, ਉਹਦੇ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਸਾਡੇ ਜਿਹੜੇ ਆ ਮੈਂਬਰ ਆਫ ਪਾਰਲੀਮੈਂਟ, ਸਾਡੇ ਸਰਦਾਰ ਜੋਗਿੰਦਰ ਸਿੰਘ ਜੀ ਮਾਨ ਸੀਨੀਅਰ ਲੀਡਰ ਜੋ ਹੈ ਹਲਕਾ ਇੰਚਾਰਜ, ਇਹਨਾਂ ਦਾ, ਉਹ ਹਰਜੀ ਮਾਨ ਜੀ ਦਾ, ਦਲਜੀਤ ਰਾਜੂ ਜੀ ਦਾ ਔਰ ਰਾਜਾ ਜੀ ਜੋ ਆ ਸਾਡੇ ਐਮਐਲਏ ਸਾਹਿਬ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਤੇ ਮੈਂ ਡਾਕਟਰ ਆਹਲੂਵਾਲੀਆ ਜੀ ਆ ਸਾਡੇ ਜੋ ਸੀਵਰੇਜ ਬੋਰਡ ਦੇ ਚੇਅਰਮੈਨ ਆ, ਉਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਵਾਂ। ਔਰ ਜੋ ਆਮ ਆਦਮੀ ਪਾਰਟੀ ਆ, ਉਹਨਾਂ ਦੇ ਸੀਨੀਅਰ ਜੋ ਸਾਡੇ ਪੰਜਾਬ ਦੇ ਆ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਕੇਜਰੀਵਾਲ ਜੀ ਜੋ ਹੈ ਕਨਵੀਨਰ ਜੋ ਦਿੱਲੀ ਦੇ, ਨੈਸ਼ਨਲ ਕਨਵੀਨਰ, ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ ਔਰ ਇਸ ਕਾਬਲ ਸਮਝਿਆ ਵੀ ਮੈਂ ਆਮ ਆਦਮੀ ਪਾਰਟੀ ਦੇ ਪ੍ਰਤੀ ਸੇਵਾ ਕਰ ਸਕਦਾ ਵਾਂ ਔਰ ਫਗਵਾੜੇ ਦੀ ਸੇਵਾ ਕਰੂੰਗਾ। ਵੱਧ ਤੋਂ ਵੱਧ ਇਹਨਾਂ ਦੇ ਆਸ਼ੀਰਵਾਦ ਨਾਲ ਹੀ ਅੱਗੇ ਚੱਲੂੰਗਾ।
ਇਸ ਦੌਰਾਨ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ, ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ, ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ, ਸੀਨੀਅਰ ਆਪ ਨੇਤਾ ਹਰਜੀ ਮਾਨ ਨੇ ਰਾਮਪਾਲ ਉੱਪਲ ਨੂੰ ਮੇਅਰ, ਤੇਜਪਾਲ ਬਸਰਾ ਨੂੰ ਸੀਨੀਅਰ ਡਿਪਟੀ ਮੇਅਰ ਅਤੇ ਵਿੱਕੀ ਸੂਦ ਨੂੰ ਡਿਪਟੀ ਮੇਅਰ ਬਣਨ ਤੇ ਵਧਾਈ ਦਿੱਤੀ ਤੇ ਖੁਸ਼ੀ ਵਿੱਚ ਲੱਡੂਆਂ ਨਾਲ ਮੂੰਹ ਮਿੱਠਾ ਕਰਵਾਇਆ। ਇਸ ਮੌਕੇ ਨਗਰ ਨਿਗਮ ਦੇ ਮੀਟਿੰਗ ਹਾਲ ਵਿਖੇ ਆਪ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਅਤੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਕਿਹਾ ਕਿ ਕਾਂਗਰਸ ਪਾਰਟੀ ਦੀ ਧੱਕੇਸ਼ਾਹੀ ਦੇ ਬਾਵਜੂਦ ਵੀ ਫਗਵਾੜਾ ਵਿੱਚ ਆਪ ਪਾਰਟੀ ਦੀ ਕਾਰਪੋਰੇਸ਼ਨ ਬਣਨਾ ਬਹੁਤ ਹੀ ਮਾਣ ਵਾਲੀ ਗੱਲ ਹੈ। ਉਨ੍ਹਾਂ ਕਿਹਾ ਕਿ ਫਗਵਾੜਾ ਵਿੱਚ ਆਪ ਦੀ ਕਾਰਪੋਰੇਸ਼ਨ ਬਣਨ ਤੋਂ ਬਾਅਦ ਹੁਣ ਫਗਵਾੜਾ ਦਾ ਚਹੁਪੱਖੀ ਵਿਕਾਸ ਹੋਵੇਗਾ। ਉਨ੍ਹਾਂ ਨਾਲ ਹੀ ਵਿਰੋਧੀ ਪਾਰਟੀਆਂ ਨੂੰ ਵੀ ਇਹੀ ਵਿਸ਼ਵਾਸ ਦਿਵਾਇਆ ਕਿ ਉਨ੍ਹਾਂ ਦੇ ਵਾਰਡਾਂ ਦਾ ਕੰਮ ਬਿਨਾਂ ਕਿਸੇ ਭੇਦਭਾਵ ਦੇ ਹੋਵੇਗਾ। ਉਨ੍ਹਾਂ ਨਾਲ ਹੀ ਫਗਵਾੜਾ ਵਿੱਚ ਆਪ ਦੀ ਕਾਰਪੋਰੇਸ਼ਨ ਬਣਨ ਤੇ ਸਮੂਹ ਪਾਰਟੀ ਵਰਕਰਾਂ ਨੂੰ ਹਾਰਦਿਕ ਵਧਾਈਆਂ ਦਿੱਤੀਆਂ।
ਫਗਵਾੜੇ ਦੇ ਵਿਕਾਸ ਦੇ ਲਈ ਅੱਜ ਸਾਡਾ ਸਾਥ ਦਿੱਤਾ ਹੈ, ਜਿੱਥੇ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਹੈ, ਉੱਥੇ ਹੀ ਬਹੁਤ ਬਹੁਤ ਉਚੇਚੇ ਤੌਰ ਤੇ ਧੰਨਵਾਦ ਡਾਕਟਰ ਚੱਬੇਵਾਲ ਸਾਹਿਬ ਦਾ, ਮਾਨ ਸਾਹਿਬ ਦਾ, ਮੇਰੇ ਵੀਰ ਰਾਜਾ ਜੀ ਦਾ, ਡਾਕਟਰ ਸਨੀ ਜੀ ਦਾ, ਸਾਰਿਆਂ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹਨਾਂ ਸਾਰੇ ਮੋਤੀਆਂ ਨੂੰ ਇੱਕ ਲੜੀ ਦੇ ਵਿੱਚ ਪਰੋਇਆ ਤੇ ਅੱਜ ਇਹ ਬਹੁਤ ਵੱਡੀ ਲੈਂਡਸਲਾਈਡ ਜਿੱਤ ਹੈ ਜਿਹੜੀ, ਇਤਿਹਾਸਕ ਜਿੱਤ ਹੈ ਜਿਹੜੀ, ਉਹ ਬਖਸ਼ੀ ਹੈ। ਔਰ ਸਭ ਤੋਂ ਵੱਡੀ ਗੱਲ, ਜੋ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਬਾਰ-ਬਾਰ ਬਾਰ-ਬਾਰ ਪਹਿਲਾਂ ਚੋਣਾਂ ਦੇ ਵਿੱਚ ਜਦੋਂ 46 ਸ਼ਹਿਰਾਂ ਦੀਆਂ ਵੋਟਾਂ ਪੈ ਰਹੀਆਂ ਸੀਗੀਆਂ, ਪੰਜ ਕਾਰਪੋਰੇਸ਼ਨਾਂ ਤੇ 41 ਸ਼ਹਿਰ ਔਰ 49 ਬਾਈ ਇਲੈਕਸ਼ਨ ਦੇ ਵਿੱਚ, ਪਹਿਲਾਂ ਉਹਨਾਂ ਦੇ ਵਿੱਚ ਬਹੁਤ ਵੱਡੀ ਜਿੱਤ ਆਮ ਆਦਮੀ ਪਾਰਟੀ ਨੂੰ ਮਿਲੀ ਤੇ ਫਿਰ ਹੁਣ ਜਦੋਂ ਕਾਰਪੋਰੇਸ਼ਨਸ ਦੇ ਮੇਅਰ ਲਗਾਉਣ ਦੀ ਵਾਰੀ ਸੀ ਔਰ ਸ਼ਹਿਰਾਂ ਦੇ ਪ੍ਰਧਾਨ ਲਗਾਉਣ ਦੀ ਵਾਰੀ ਸੀ ਤੇ ਇੱਕ ਤਰਫਾ ਹੀ ਫੈਸਲਾ ਜਿਹੜਾ ਉਹ ਸਾਰੇ ਚੁਣੇ ਹੋਏ ਐਮਸੀਆਂ ਨੇ ਵੀ ਪੂਰੇ ਪੰਜਾਬ ਦੇ ਵਿੱਚ ਦਿੱਤਾ ਹੈ। ਪੰਜ ਕਾਰਪੋਰੇਸ਼ਨ ਇਲੈਕਸ਼ਨ ਦੀਆਂ ਹੋਈਆਂ ਸੀਗੀਆਂ ਇਹ ਪਿਛਲੇ ਮਹੀਨੇ 21 ਤਾਰੀਖ ਨੂੰ, ਤੇ ਮੈਨੂੰ ਅੱਜ ਦੱਸਦੇ ਹੋਏ ਇਹ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਛੋਟੇ ਸ਼ਹਿਰਾਂ ਦੇ ਨਾਲ ਨਾਲ ਜਿੱਥੇ ਤਕਰੀਬਨ ਇੱਕ ਇੱਕ ਜਗ੍ਹਾ ਨੂੰ ਛੱਡ ਕੇ ਸਾਰੇ ਸਾਰੀ ਜਗ੍ਹਾ ਦੇ ਉੱਪਰ ਆਮ ਆਦਮੀ ਪਾਰਟੀ ਦੇ ਪ੍ਰਧਾਨ ਬਣੇ ਨੇ, ਉੱਥੇ ਹੀ ਇਹਨਾਂ ਪੰਜਾਂ ਕਾਰਪੋਰੇਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਪਟਿਆਲਾ, ਫਿਰ ਜਲੰਧਰ, ਫਿਰ ਲੁਧਿਆਣਾ ਤੇ ਫਿਰ ਅੰਮ੍ਰਿਤਸਰ ਤੇ ਅੱਜ ਫਗਵਾੜਾ ਦੇ ਉੱਪਰ ਆ ਕੇ ਪੰਜ ਦੀਆਂ ਪੰਜ ਕਾਰਪੋਰੇਸ਼ਨਾਂ ਦੇ ਉੱਪਰ ਆਮ ਆਦਮੀ ਪਾਰਟੀ ਨੂੰ ਸੇਵਾ ਦਾ ਮੌਕਾ ਜਿਹੜਾ ਉਹ ਮਿਲਿਆ। ਸਾਡੇ ਵਿਕਟਰੀ ਮਾਰਚ ਹੈ ਜਿਹੜਾ ਉਹ ਕਾਰਪੋਰੇਸ਼ਨਾਂ ਦਾ ਅੱਜ ਇੱਥੇ ਫਗਵਾੜਾ ਦੇ ਵਿੱਚ ਪੂਰਨ ਹੋਇਆ ਤੇ ਉਹਨਾਂ ਹਾਲਾਤਾਂ ਦੇ ਵਿੱਚ ਹੋਇਆ ਜਦ ਆਪਦੀ ਹਾਰ ਤੋਂ ਬੁਖਲਾ ਕੇ ਕਾਂਗਰਸ ਪਾਰਟੀ ਨੇ ਕੋਈ ਹੀਲਾ ਵਸੀਲਾ ਨਹੀਂ ਛੱਡਿਆ। ਤੁਹਾਨੂੰ ਮੈਂ ਦੱਸਣਾ ਚਾਹੂੰਗਾ ਕਿ ਫਗਵਾੜੇ ਦੀ ਇਲੈਕਸ਼ਨ ਦੇ ਸੰਬੰਧ ਦੇ ਵਿੱਚ ਵੀ ਕਾਂਗਰਸ ਪਾਰਟੀ ਨੇ ਪਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ, ਤੇ ਅੱਜ ਦੀ ਜੋ ਇਹ ਮੇਅਰਲ ਇਲੈਕਸ਼ਨ ਹੋਈ ਹੈ, ਇਹ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀਆਂ ਡਾਇਰੈਕਸ਼ਨਸ ਦੇ ਉੱਪਰ ਰਿਟਾਇਰਡ ਜੱਜ ਜਸਟਿਸ ਸ਼੍ਰੀ ਹਰਬੰਸ ਲਾਲ ਜੀ ਦੀ ਦੇਖ ਰੇਖ ਦੇ ਵਿੱਚ ਹੋਈਆਂ ਨੇ। ਬੜੀ ਫ੍ਰੀ ਐਂਡ ਫੇਅਰ ਹੋਈਆਂ ਨੇ, ਬੜੀਆਂ ਨਿਊਟਰਲ ਹੋਈਆਂ ਨੇ, ਤੇ ਉਹਨਾਂ ਨਿਊਟਰਲ ਚੋਣਾਂ ਦੇ ਵਿੱਚ ਵੀ ਅੱਜ ਇੱਕ ਇੱਕ ਤਰਫਾ ਜਿੱਤ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਸਾਡੇ ਅਲਾਇੰਸਸ ਨੂੰ ਮਿਲੀ ਹੈ।
ਮੈਂ ਤੇ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਸੀਐਮ ਸਾਹਿਬ ਭਗਵੰਤ ਮਾਨ ਜੀ ਦਾ ਔਰ ਸਾਡੇ ਨੌਜਵਾਨ ਲੀਡਰ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅਸੀਂ ਸਾਰੇ ਕਾਰਪੋਰੇਸ਼ਨ ਇਲੈਕਸ਼ਨ ਜਿੱਤੇ ਆ। ਔਰ ਮੈਂ ਸਮਝਦਾ ਕਿ ਉਹਨਾਂ ਲਈ, ਕਾਂਗਰਸੀਆਂ ਦੇ ਲਈ, ਜਿਨ੍ਹਾਂ ਨੇ ਸਾਡਾ ਵਿਰੋਧ ਕੀਤਾ, ਉਹਨਾਂ ਦੇ ਲਈ ਬਹੁਤ ਵੱਡਾ ਜਵਾਬ ਹੈ, ਜਿਹੜੇ ਇਹੀ ਕਹਿ ਰਹੇ ਸੀ ਕਿ ਹਾਰ ਜਾਣਾ ਤੁਸੀਂ। ਤੇ ਮੈਂ ਉੱਥੇ ਜ਼ਰੂਰ ਦੋ ਲਾਈਨਾਂ ਜ਼ਰੂਰ ਕਹਿਣਾ ਚਾਹੁੰਦਾ ਕਿ ਇੱਕ ਪਿਕਚਰ ਆਈ ਸੀ, ਉਹ 'ਚ ਸੀਗਾ ਕਿ "वो सिकंदर ही दोस्तों कहलाता है, हारी बाजी को जिसे जीतना आता है।"
ਕਰੋ ਮੂੰਹ ਕਰੋ ਮਿੱਠਾ, ਸ਼ੇਰ ਦੇ ਨਾਲ ਮੂੰਹ ਕਰੋ।
ਉਧਰ ਆਪ ਦੀ ਕਾਰਪੋਰੇਸ਼ਨ ਬਣਨ ਤੋਂ ਬਾਅਦ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਇਸ ਚੋਣ ਨੂੰ ਆਪ ਪਾਰਟੀ ਦੀ ਸ਼ਰੇਆਮ ਧੱਕੇਸ਼ਾਹੀ ਦੱਸਿਆ। ਉਨ੍ਹਾਂ ਕਿਹਾ ਕਿ ਇਸ ਚੋਣ ਵਿੱਚ ਆਪ ਪਾਰਟੀ ਨੇ ਸ਼ਰੇਆਮ ਹੀ ਧੱਕਾ ਕਰਕੇ ਲੋਕਤੰਤਰ ਦਾ ਘਾਣ ਕੀਤਾ ਹੈ।
ਧਾਲੀਵਾਲ ਸਾਹਿਬ, ਤੁਹਾਡੇ ਕੋਲ ਕਿੰਨੇ ਸੀ ਟੋਟਲ?
ਸਾਡੇ ਕੋਲ 26।
26।
26 ਜੀ।
ਸਾਡੇ ਕੋਲ 26 ਸੀ, ਸਾਡਾ ਬਣ ਗਿਆ ਸੀਗਾ।
26 ਦੇ ਹੱਥ ਖੜੇ ਗਏ।
ਔਰ ਅਨਾਉਂਸ ਕਰਦਾ ਉਹ ਜਿਹੜਾ ਇੱਕ ਪ੍ਰੈਜ਼ਾਈਡਿੰਗ ਅਫਸਰ ਖੜਾਇਆ ਰਵੀ ਕੁਮਾਰ, ਉਹਨੇ
ਅੱਛਾ ਜੀ।
ਉਹ ਮੈਨੂੰ
ਦੋ ਦੋ ਹੱਥ ਖੜੇ ਕਰਾਏ ਉਧਰ। ਜਸਟਿਸ ਨੂੰ ਵੀ ਕਿਹਾ ਅਸੀਂ, ਉਹ ਜਿਹੜਾ
ਹੱਥ 'ਚ ਮੈਂ ਫੋਟੋ ਦੀ ਕਰਾਈ ਵੀ ਆਹ ਦੇਖ ਲਓ, ਦੋ ਹੱਥ ਖੜੇ ਆ ਤੇ
ਫੋਟੋ ਕਰਾਈ, ਉਹ ਦੋ ਦੋ ਹੱਥ ਖੜੇ ਕੀਤੇ ਆ ਔਰ ਉਹਨਾਂ ਨੇ 24 ਹੋਣ ਦੇ ਨਾਲ ਬਾਅਦ ਵੀ ਉਹਨੇ ਅਨਾਉਂਸਮੈਂਟ ਉਹਦੀ ਕਰ ਦਿੱਤੀ ਹੈ।
26 ਸਾਡੇ।
ਹਾਂਜੀ।
ਉਦੋਂ ਹੱਥ ਕਰਾਏ ਨਹੀਂ ਨਾ ਉਹਨੇ, ਹੱਥ ਪਹਿਲਾਂ ਸਾਡੇ ਬਣਦੇ ਆ। ਪ੍ਰੋਸੀਡਿੰਗ ਹੋਈ ਕਿੱਦਾਂ, ਸੀਕੁਐਂਸ? ਪ੍ਰੋਸੀਡਿੰਗ ਇਹ ਸੀ, ਪਹਿਲਾਂ ਦੋ ਮੈਂਬਰਾਂ ਨੂੰ ਸਹੁੰ ਚੁਕਾ ਦਿੱਤੀ, ਠੀਕ ਹੈ ਜੀ, ਕਲੀਅਰ ਹੈ। ਦੋ ਮੈਂਬਰਾਂ ਨੂੰ ਸਹੁੰ ਚੁਕਾਈ ਹੈਗੀ ਆ। ਉਸ ਤੋਂ ਬਾਅਦ ਉਹਨੇ ਕਿਹਾ ਸਾਨੂੰ ਕਿਹਾ ਵੀ ਤੁਸੀਂ ਆਪਦਾ ਕੈਂਡੀਡੇਟ ਪ੍ਰਪੋਜ਼ ਕਰ ਦਿਓ। ਸਾਡੇ ਜਿਹੜਾ ਹੈਗਾ ਸੰਜੀਵ ਕੁਮਾਰ ਬੁੱਗਾ ਜੀ ਦਾ ਨਾਮ ਪ੍ਰਪੋਜ਼ ਹੋਇਆ, ਉਹਦੇ ਵਿੱਚ ਜਿਹੜਾ ਆਪਣੇ ਸਾਡੇ ਇੰਸਪੈਕਟਰ ਵਿਕਰਮ ਸਿੰਘ ਹੈਗੇ, ਉਹਨਾਂ ਨੇ ਪ੍ਰਪੋਜ਼ ਕੀਤਾ। ਸੈਕੰਡ ਜਿਹੜੇ ਹੈਗਾ ਸੀਤਾ ਦੇਵੀ ਨੇ ਕੀਤਾ, ਸੀਤਾ ਦੇਵੀ ਨੇ ਕੀਤਾ ਹੈਗਾ। ਉਸ ਤੋਂ ਬਾਅਦ ਉਹਨਾਂ ਦਾ ਕੈਂਡੀਡੇਟ ਖੜਾ ਪ੍ਰਪੋਜ਼ ਕਰਾਇਆ, ਠੀਕ ਹੈ, ਸੈਕੰਡ ਕਰਾਇਆ, ਉਹ ਸਾਰਾ ਕੁਝ ਹੋ ਗਿਆ। ਉਸ ਤੋਂ ਬਾਅਦ ਜਿਹੜੀ ਲੀਡਿੰਗ ਪਾਰਟੀ ਹੈ, ਜਿਹੜੇ ਸਾਡੇ ਸਭ ਤੋਂ ਜ਼ਿਆਦਾ ਕਾਂਗਰਸ ਦੇ ਪਾਰਟੀ ਦੇ ਇੱਥੇ ਐਮਸੀ ਸਾਹਿਬਾਨ ਹੈਗੇ ਨੇ, ਤੇ ਸਭ ਤੋਂ ਪਹਿਲਾਂ ਸਾਡਾ ਰਾਈਟ ਬਣਦਾ ਹੈਗਾ। ਤਾਂ ਉਹਨੇ ਕਹਿ ਦੇ ਨਹੀਂ, ਖੱਬੇ ਪਾਸੇ ਕਰੋ। ਅਸੀਂ ਰੌਲਾ ਪਾ ਲਿਆ ਕਿ ਵੀ ਪਹਿਲਾਂ ਸਾਡਾ ਰਾਈਟ ਬਣਦਾ ਹੈਗਾ। ਅਸੀਂ ਉਹਨੇ ਸਾਹਮਣੇ 26 ਹੱਥ ਜਿਹੜੇ ਖੜੇ ਕਾਊਂਟ ਉਹਨੂੰ ਕਰਵਾ ਦਿੱਤੇ, 26 ਟੋਟਲ, ਠੀਕ ਹੈ, ਠੀਕ ਹੈ। ਤੇ 26 ਸਾਡੇ ਸੀਗੇ, ਉਹਨੇ ਮੰਨਿਆ ਵੀ ਹਾਂ 26 ਆ, ਤਾਂ ਫਿਰ ਉਹਨੇ 24 ਸੀਗੇ। ਅਸੀਂ ਆਬਜੈਕਸ਼ਨ ਰੇਜ਼ ਕੀਤਾ।
ਆਪ ਕੀਤੀ।
ਨਹੀਂ ਤਾਂ ਦੇਖੋ, ਮੇਰੀ ਗੱਲ ਸੁਣੋ, ਜੇ ਆਪਾਂ ਫ੍ਰੀ ਐਂਡ ਫੇਅਰ ਕਰਨਾ ਚਾਹੁੰਦਾ ਆਦਮੀ, ਕਹਿੰਦਾ, ਜੱਜ ਸਾਹਿਬ ਕਹਿੰਦੇ ਯਾਰ ਕਨਫਿਊਜ਼ਨ ਹੋ ਗਿਆ ਮੈਨੂੰ, ਤੁਸੀਂ ਦੁਬਾਰਾ ਖੜੇ ਕਰ ਦਿਓ। ਦੁਬਾਰਾ ਆਰਾਮ ਨਾਲ ਖੜੇ ਕਰਕੇ ਕਹਿੰਦੇ ਐਡੀ ਜਲਦੀ ਵੀ ਸੀ। ਹੁਣ ਜਲਦੀ ਇੰਨੀ ਮੇਅਰ ਬਣਾਉਣ ਦੀ ਸੀਗੀ, ਨਾ ਤਾਂ ਸੀਨੀਅਰ ਡਿਪਟੀ ਮੇਅਰ ਬਣਾਇਆ, ਨਾ ਡਿਪਟੀ ਮੇਅਰ ਬਣਾਇਆ, ਉਹ ਇਲੈਕਸ਼ਨ ਦਾ ਹਿੱਸਾ ਕਿੱਥੇ ਚਲਿਆ ਗਿਆ?